ਡੇਰਾ ਬਾਬਾ ਨਾਨਕ ਜਿਮਨੀ ਚੋਣਾਂ ਨੂੰ ਲੈ ਕੇ ਡਿਪਟੀ ਕਮਿਸ਼ਨਰ ਉਮਾ ਸ਼ੰਕਰ ਗੁਪਤਾ ਨੇ ਸੁਖਜਿੰਦਰਾ ਗਰੁੱਪ ਆਫ ਇੰਸਟੀਚਿਊਟ ਤੋਂ ਪੋਲਿੰਗ ਪਾਰਟੀਆਂ ਨੂੰ ਰਵਾਨਾ ਕੀਤਾ ਗਿਆ ਤੇ ਕੱਲ ਸੱਤ ਵਜੇ ਤੋਂ ਵੋਟਾਂ ਪੈਣੀਆਂ ਸ਼ੁਰੂ ਹੋ ਜਾਣਗੀਆਂ। ਜ਼ਿਲ੍ਹਾ ਚੋਣ ਅਧਿਕਾਰੀਆਂ ਨੇ ਦੱਸਿਆ ਕਿ ਡੇਰਾ ਬਾਬਾ ਨਾਨਕ ਵਿੱਚ ਕੁੱਲ ਇੱਕ ਲੱਖ ਤਰਾਨਵੇਂ ਹਜ਼ਾਰ ਤਿੰਨ ਸੌ ਛਿਹੱਤਰ ਵੋਟਰ ਹਨ ਅਤੇ ਜਦਕਿ ਪੋਲਿੰਗ ਸਟੇਸ਼ਨਾਂ ਦੀ ਕੁੱਲ ਗਿਣਤੀ ਦੋ ਸੌ ਇਕਤਾਲੀ ਹੈ। ਇੱਥੇ ਸੰਵੇਦਨਸ਼ੀਲ ਪੋਲਿੰਗ ਸਟੇਸ਼ਨਾਂ ਦੀ ਗਿਣਤੀ ਇਕਾਹਠ ਹੈ ਤੇ ਡੇਰਾ ਬਾਬਾ ਨਾਨਕ ਵਿੱਚ ਚੋਣ ਡਿਊਟੀ ਨਿਭਾ ਰਹੇ ਅਮਲੇ ਦੀ ਗਿਣਤੀ ਸੱਤ ਸੌ ਇੱਕ ਹੈ। ਅਤੇ ਉਹਨਾਂ ਨੇ ਅੱਗੇ ਦੱਸਿਆ ਕਿ ਤੇਈ ਨਵੰਬਰ ਨੂੰ ਡੇਰਾ ਬਾਬਾ ਨਾਨਕ ਹਲਕੇ ਦੀਆਂ ਵੋਟਾਂ ਦੀ ਗਿਣਤੀ Sukhjindra group of institute, engineering wing, Hardosani road, Gurdaspur ਵਿਖੇ ਹੋਵੇਗੀ। ਇਹ ਗੱਲਾਂ ਜਾਣਕਾਰੀਆਂ ਉਹਨਾਂ ਨੇ ਸਾਂਝੀਆਂ ਕੀਤੀਆਂ ਨੇ। ਹੋਰ ਕੀ ਕੁਝ ਕਿਹਾ, ਆਓ ਉਹਨਾਂ ਦੀ ਜ਼ਬਾਨੀ ਸੁਣ ਲੈਂਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਲੱਕੀ ਰਾਜਪੂਤ ਦੀ ਰਿਪੋਰਟ, ਗੁਰਦਾਸਪੁਰ।
ਅੱਜ ਅਸੀਂ ਇੱਥੋਂ ਪੋਲਿੰਗ ਪਾਰਟੀਜ਼ ਨੂੰ ਰਵਾਨਾ ਕਰਨਾ ਹੈਗਾ। ਇੱਥੇ ਸੁਖਜਿੰਦਰਾ ਕਾਲਜ ਆਫ ਇੰਸਟੀਟਿਊਸ਼ਨ ਦੇ ਵਿੱਚ ਅਸੀਂ ਇਹ ਪ੍ਰਬੰਧ ਕੀਤੇ ਗਏ ਨੇ ਐਸਡੀਐਮ ਸਾਹਿਬਾਨ ਵੱਲੋਂ। ਡਿਸਪੈਚ ਸੈਂਟਰ ਇੱਥੇ ਤਿਆਰ ਕੀਤੇ ਨੇ, ਹਰ ਡਿਸਪੈਚ ਟੇਬਲ ਲਗਾਏ ਗਏ ਨੇ ਤੇ ਇੱਥੋਂ ਹਰ ਟੇਬਲ ਤੋਂ ਲਗਭਗ ਦਸ ਤੋਂ ਬਾਰਾਂ ਪੋਲਿੰਗ ਪਾਰਟੀਜ਼ ਨੂੰ ਈ ਵੀ ਐਮ ਤੇ ਜਿਹੜੀਆਂ ਕਿਟਸ ਦਿੱਤੀਆਂ ਜਾਣਗੀਆਂ ਤੇ ਨਾਲ ਹੀ ਪੁਲਿਸ ਦੀਆਂ ਪਾਰਟੀਜ਼ ਵੀ ਇਹਨਾਂ ਦੇ ਨਾਲ ਹੀ ਸੇਮ ਬੱਸ ਦੇ ਵਿੱਚ ਜਾਣਗੀਆਂ। ਤੇ ਇਹਦੇ ਨਾਲ ਸਾਰੇ ਸੈਕਟਰ ਅਫਸਰ ਲਗਾਏ ਗਏ ਨੇ। ਸੈਕਟਰ ਅਫਸਰ ਦੇ ਹਰ ਸੈਕਟਰ ਅਫਸਰ ਦੇ ਅਧੀਨ ਦਸ ਤੋਂ ਪੰਦਰਾਂ ਪੋਲਿੰਗ ਪਾਰਟੀਜ਼ ਹੁੰਦੀਆਂ ਨੇ। ਉਹ ਇੰਸ਼ੋਰ ਕਰਨਗੇ ਵੀ ਉਹ ਉਹਨਾਂ ਦੀਆਂ ਪੋਲਿੰਗ ਪਾਰਟੀਜ਼ ਪੂਰੀਆਂ ਹੋ ਜਾਣ ਤੇ ਉਹਨਾਂ ਨੂੰ ਸਮਾਨ ਮਿਲ ਜਾਏ। ਸਮਾਨ ਮਿਲਣ ਤੋਂ ਬਾਅਦ ਉਹ ਬੱਸੇ 'ਚ ਬੈਠ ਕੇ ਫੋਰਸ ਦੇ ਨਾਲ ਆਪਣੇ ਆਪਣੇ ਪੋਲਿੰਗ ਸਟੇਸ਼ਨ 'ਤੇ ਰਿਪੋਰਟ ਕਰਨ। ਫਿਰ ਸੈਕਟਰ ਅਫਸਰ ਸ਼ਾਮ ਨੂੰ ਉਹਨਾਂ ਦੀ ਰਿਪੋਰਟ ਕਰਦੇ ਵੀ ਪੋਲਿੰਗ ਪਾਰਟੀਜ਼ ਪਹੁੰਚ ਗਏ। ਸਾਡੇ ਬੀ ਐਲ ਓਸ ਲਗਾਏ ਗਏ ਨੇ ਤੇ ਸਾਰਾ ਜਿਹੜਾ ਰੈਵਨਿਊ ਦਾ ਤੇ ਪੰਚਾਇਤ ਦਾ ਸਟਾਫ ਹੈ ਲਗਾਇਆ ਗਿਆ ਪਿੰਡਾਂ 'ਚ ਵੀ, ਤਾਂ ਕਿ ਉੱਥੇ ਹਰ ਤਰ੍ਹਾਂ ਦੇ ਪ੍ਰਬੰਧ ਕੀਤੇ ਜਾਣ। ਖਾਣੇ ਪੀਣੇ ਦਾ ਪ੍ਰਬੰਧ ਮਿਡ ਡੇ ਵਰਕਰਸ ਜਿਹੜੇ ਹੁੰਦੇ ਨੇ, ਸਕੂਲਾਂ ਦਾ ਖਾਣਾ ਤਿਆਰ ਕਰਦੇ ਆ, ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਤੇ ਜਿਹੜਾ ਕੋਈ ਉਹਨਾਂ ਦੇ ਰਹਿਣ ਦਾ ਬੈਡਿੰਗ ਵਗੈਰਾ ਦਾ ਹੈਗਾ, ਉਹ ਬੀ ਡੀ ਪੀ ਓਸ ਦੀ ਡਿਊਟੀ ਲਗਾਈ ਗਈ ਹੈ ਵੀ ਉਹ ਉੱਥੇ ਉਹ ਅਰੇਂਜ ਕਰਕੇ ਉਹਨਾਂ ਨੂੰ ਮੁਹੱਈਆ ਕਰਾਉਣਗੇ ਤਾਂ ਕਿ ਕੰਫਰਟ ਰਵੇ। ਤੇ ਹਰ ਪੋਲਿੰਗ ਬੂਥ 'ਤੇ ਇੰਸ਼ੋਰ ਕੀਤਾ ਗਿਆ ਕਿ ਟੋਇਲਟ ਹੋਵੇ, ਜੇ ਕੋਈ ਲੇਡੀ ਆਫਿਸਰ ਆ ਤਾਂ ਉਹਦੇ ਲਈ ਸੈਪਰੇਟ ਵਾਸ਼ਰੂਮ ਤੇ ਟੋਇਲਟ ਹੋਵੇ, ਸੋ that ਕਿਸੇ ਨੂੰ ਕੋਈ ਦਿੱਕਤ ਨਾ ਆਵੇ।
ਕਿੰਨੀ ਵੋਟ ਜਿਹੜੇ ਵੋਟ ਦਾ ਇਸਤੇਮਾਲ ਕਰਨਗੇ ਲੋਕ ਉੱਥੇ?
ਇੱਕ ਲੱਖ ਤਰਾਨਵੇਂ ਹਜ਼ਾਰ ਵੋਟ ਹੈ ਜੀ ਤੇ ਦੋ ਹਜ਼ਾਰ ਬਾਈ ਸੌ ਆਪਣੀ ਪੋਸਟਲ ਬੈਲਟ ਹੈ ਤੇ ਲਗਭਗ ਇੱਕ ਲੱਖ ਪਚਾਨਵੇਂ ਹਜ਼ਾਰ ਵੋਟ ਹੈਗੀ ਹੈ ਜਿਹੜੇ ਲੋਕ ਐਕਸਾਈਜ਼ ਕਰਨ।
ਕਿੰਨੇ ਪੋਲਿੰਗ ਬੂਥ ਬਣਾਏ ਗਏ ਸਰ?
ਦੋ ਸੌ ਇਕਤਾਲੀ ਪੋਲਿੰਗ ਬੂਥ ਹੈ, ਉਹਦੇ ਵਿੱਚੋਂ ਸਤਾਨਵੇਂ ਕ੍ਰਿਟੀਕਲ ਪੋਲਿੰਗ ਬੂਥ ਹੈ ਜਿਨ੍ਹਾਂ ਦੇ ਉੱਪਰ ਮਾਈਕਰੋ ਆਬਜ਼ਰਵਰ ਤੇ ਆਪਣੀ ਸੈਂਟਰਲ ਰਿਜ਼ਰਵ ਫੋਰਸ ਵੀ ਰਹੇਗੀ ਤੇ ਬਾਕੀ ਵੈਬਕਾਸਟਿੰਗ ਸਾਰੇ ਦੇ ਸਾਰੇ ਦੋ ਸੌ ਇਕਤਾਲੀ ਬੂਥਾਂ 'ਤੇ ਅਸੀਂ ਕਰਵਾ ਰਹੇ ਹਾਂ।
ਸੁਰੱਖਿਆ ਨੂੰ
ਕਿੰਨੀ ਵਜੇ ਟਾਈਮਿੰਗ ਰਹੇਗੀ ਸਰ?
ਟਾਈਮਿੰਗ ਇਹਦੀ ਵੋਟਾਂ ਦੀ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਨੂੰ ਛੇ ਵਜੇ ਤੱਕ ਰਹੇਗੀ।
ਸਰ ਸੁਰੱਖਿਆ ਨੂੰ ਲੈ ਕੇ ਕਿੱਦਾਂ ਦੇ ਇੰਤਜ਼ਾਮ ਨੇ?
ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਆ ਜੀ। ਦੇਖੋ, ਸਾਡੇ ਕੋਲੇ ਛੇ ਕੰਪਨੀਆਂ ਇਹਦੀਆਂ ਆਈਆਂ ਨੇ ਸੀ ਆਰ ਪੀ ਐਫ ਦੀਆਂ। ਉਹਨਾਂ ਨੂੰ ਪਹਿਲਾਂ ਅਸੀਂ ਸਟੈਟਿਕ ਤੇ ਫਲਾਈਂਗ ਸਕੁਐਡ ਦੇ ਵਿੱਚ ਯੂਜ਼ ਕਰ ਰਹੇ ਸੀਗੇ, ਬਟ ਹੁਣ ਉਹਨਾਂ ਦੀ ਡਿਊਟੀ ਸਾਰੇ ਕ੍ਰਿਟੀਕਲ ਤੇ ਵੁਲਨਰੇਬਲ ਜਿਹੜੇ ਬੂਥ ਹੈ ਉਹਨਾਂ 'ਤੇ ਲਗਾਈ ਗਈ ਹੈ। ਇਸ ਤੋਂ ਬਿਨਾਂ ਸਾਡੇ ਸੈਕਟਰ ਅਫਸਰਾਂ ਨੂੰ ਮੈਜਿਸਟ੍ਰੇਟ ਦੀਆਂ ਪਾਵਰਾਂ ਦਿੱਤੀਆਂ ਗਈਆਂ ਨੇ ਤਾਂ ਕਿ ਜੇ ਕੋਈ ਲਾਅ ਐਂਡ ਆਰਡਰ ਪ੍ਰੋਬਲਮ ਹੁੰਦੀ ਆ ਉੱਥੇ ਉਹ ਉੱਥੇ ਨਜਿੱਠ ਸਕਣ।
ਤੇ ਇਹਦੇ ਨਾਲ ਹੀ ਦੋਨੋਂ ਐਸਐਸਪੀ ਸਾਹਿਬਾਨ ਵੱਲੋਂ ਆਪਣੇ ਫਲਾਈਂਗ ਸਕੁਐਡ ਤੇ ਰਿਜ਼ਰਵ ਬਣਾਏ ਗਏ ਨੇ, ਨਾਕੇ ਵੀ ਲਗ- ਲਗਾਏ ਗਏ ਨੇ। ਨਾਕਿਆਂ ਤੋਂ ਬਿਨਾਂ ਫਲਾਈਂਗ ਸਕੁਐਡ ਬਣਾਏ ਗਏ ਨੇ ਪੁਲਿਸ ਵੱਲੋਂ, ਤਾਂ ਕਿ ਉਹ ਆਪਣਾ ਪੂਰੇ ਏਰੀਏ 'ਚ ਆਪਣੇ ਆਪਣੇ 'ਚ ਅ, ਗਸ਼ਤ ਕਰਨਗੇ ਤੇ ਉਹ ਤੋਂ ਬਿਨਾਂ ਰਿਜ਼ਰਵ ਵੀ ਫੋਰਸ ਰੱਖੀ ਗਈ ਹੈ, ਤਾਂ ਕਿ ਜੇ ਕਿਤੇ ਕੋਈ ਲਾਅ ਐਂਡ ਆਰਡਰ ਇਸ਼ੂ ਹੁੰਦਾ ਤਾਂ ਰਿਜ਼ਰਵ ਫੋਰਸ ਵੀ ਉਹਨਾਂ ਨੂੰ ਬੈਕਅਪ ਦੇ ਸਕੇ।
ਸਰ, ਇੱਕ ਦਿਨ ਵੋਟਾਂ ਤੋਂ ਪਹਿਲਾਂ ਜਿੱਦਾਂ ਅ, ਵੋਟਰਾਂ ਨੂੰ ਕਈ ਵਾਰੀ ਅ, ਲਾਲਚ ਵੀ ਦਿੱਤਾ ਜਾਂਦਾ ਜਾਂ ਕੋਈ ਸ਼ਰਾਬ ਵਗੈਰਾ ਵੰਡੀ ਜਾਂਦੀ ਹੈ, ਤੇ
ਸਰ, ਕੱਲ ਜਿੱਦਾਂ ਕੱਲ ਕੰਪਲੇਂਟ ਆਈ ਕੋਈ ਸ਼ਰਾਬ ਸ਼ਰੂਬ ਦਾ ਰੌਲਾ ਪੈ ਰਿਹਾ ਸੀ।
ਦੇਖੋ ਦੇਖੋ ਇਹ ਕੰਪਲੇਂਟਸ ਬੜੀਆਂ ਕਾਮਨ ਨੇ, ਆਉਂਦੀਆਂ ਰਹਿੰਦੀਆਂ ਨੇ। ਸਾਡੇ ਫਲਾਈਂਗ ਸਕੁਐਡ ਜਿਹੜੇ ਨੇ, ਨੌ ਟੀਮਾਂ ਬਣਾਈਆਂ ਗਈਆਂ ਨੇ, ਉਹ ਜਾ ਕੇ ਵੈਰੀਫਾਈ ਕਰਦੇ ਨੇ। ਇੱਕ ਦੋ ਜਗ੍ਹਾ ਤੇ ਅਸੀਂ ਪਕੜੇ ਵੀ ਆ ਤੇ ਉੱਥੇ ਅਸੀਂ ਐਫ ਆਈ ਆਰ ਦਰਜ ਕਰਾਈ।
ਕੱਲ੍ਹ ਵੀ ਸਰ ਸ਼ਰਾਬ ਪਕੜਨ ਦਾ ਰੌਲਾ ਪੈ ਰਿਹਾ ਸੀ, ਪਰਸੋਂ ਹੀ ਪਕੜਨ ਦਾ ਰੌਲਾ ਪੈ ਰਿਹਾ ਸੀ।
ਨਹੀਂ, ਮੈਂ ਉਹੀ ਕਹਿ ਰਿਹਾ, ਅਸੀਂ ਐਫ ਆਈ ਆਰ ਦਰਜ ਕਰਾਉਂਦੇ ਹਾਂ ਜਿੱਥੇ ਵੀ ਕੋਈ ਪਕੜੀ ਜਾਂਦੀ ਹੈ। ਕੱਲ ਵੀ ਪਕੜੀ ਗਈ ਹੈ, ਪਰਸੋਂ ਵੀ ਪਕੜੀ ਗਈ ਹੈ, ਉੱਥੇ ਐਕਸ਼ਨ ਹੋਇਆ, ਉੱਥੇ ਐਫ ਆਈ ਆਰ ਦਰਜ ਕੀਤੀ ਹੈ।
ਵੋਟਰਾਂ ਨੂੰ ਕੀ ਅਪੀਲ ਹੈ ਸਰ?
ਵੋਟਰ ਨੂੰ ਇਹੀ ਅਪੀਲ ਹੈ ਜੀ, ਵੱਧ ਚੜ੍ਹ ਕੇ ਵੋਟ ਪਾਓ। ਮੌਸਮ ਬਹੁਤ ਅੱਛਾ ਹੈ ਤੇ ਆਪਣੇ ਲੋਕਤੰਤਰ ਦੇ ਵਿੱਚ ਵੋਟਰ ਦੀ ਸਭ ਤੋਂ ਵੱਧ ਅਹਿਮੀਅਤ ਹੈ ਵੀ ਉਹ ਆਉਣ।